ਕਹਿੰਦੇ ਨਾ ਕੋਈ ਮਾਈ ਸੀ, ਬਹੁਤ ਗਰੀਬੀ ਸੀ, ਅੰਤਾਂ ਦੀ ਗਰੀਬੀ, ਤੇ ਇੱਕ ਦਿਨ ਗੁਰੂ ਨਾਨਕ ਦੇ ਘਰੇ ਝਾੜੂ ਲਾਉਂਦੀ ਨੂੰ ਲਾਲ ਲੱਭ ਗਿਆ। ਤੇ ਲਾਲ ਬੜਾ ਕੀਮਤੀ ਹੁੰਦਾ। ਤੇ ਜਦੋਂ ਮਾਈ ਨੂੰ ਪਤਾ ਲੱਗਿਆ ਵੀ ਇਹ ਤਾਂ ਬਹੁਤ ਮਹਿੰਗੀ ਵਸਤੂ ਹੈ, ਮਾਈ ਲੱਖਾਂ ਕਰੋੜਾਂ ਪਤੀ ਬਣ ਗਈ। ਪਰ ਫੇਰ ਝਾੜੂ ਚੁੱਕ ਕੇ ਗੁਰੂ ਨਾਨਕ ਦੇ ਦਰ ਤੇ ਸੇਵਾ ਕਰਨ ਆ ਗਈ। ਤੇ ਕਿਸੇ ਨੇ ਕਿਹਾ, ਮਾਤਾ ਹੁਣ ਤਾਂ ਤੂੰ ਲਾਲਾਂ ਵਾਲੀ ਬਣ ਗਈ, ਤੂੰ ਫੇਰ ਝਾੜੂ ਚੁੱਕ ਕੇ ਆ ਗਈ, ਹੁਣ ਤਾਂ ਤੂੰ ਬਹਿ ਆਰਾਮ ਕਰ। ਅੱਗੋਂ ਮਾਈ ਕਹਿੰਦੀ, ਇਸ ਝਾੜੂ ਨੇ ਤਾਂ ਮੈਨੂੰ ਲਾਲਾਂ ਵਾਲੀ ਬਣਾਇਆ। ਕਹਿ ਦਿਓ ਵਾਹਿਗੁਰੂ। ਇਹ ਝਾੜੂ ਮੈਂ ਕਿਉਂ ਛੱਡਾਂ, ਇਸ ਝਾੜੂ ਨੇ ਤਾਂ ਮੈਨੂੰ ਲਾਲਾਂ ਵਾਲੀ ਬਣਾਇਆ। ਤੋ ਮਹਾਂਪੁਰਖ ਬਾਬਾ ਅਰਵਿੰਦਰ ਸਿੰਘ ਜੀ ਝਾੜੂ ਨਹੀਂ ਛੱਡਦੇ, ਆਖੋ ਸਤਨਾਮ। ਇਹ ਗੁਰੂ ਨਾਨਕ ਦੇ ਘਰ ਦੀ ਸੇਵਾ। ਜਿਨ ਗੁਰ ਕੀ ਕੀਤੀ ਚਾਕਰੀ, ਜਿਨ੍ਹਾਂ ਨੇ ਗੁਰੂ ਦੀ ਚਾਕਰੀ ਕੀਤੀ ਹੈ, ਤਿਨ ਸਦ ਬਲਿਹਾਰੀ, ਉਹਨਾਂ ਤੋਂ ਬਲਿਹਾਰੇ ਜਾਈਏ ਜਿਨੇ ਆਪਣੇ ਗੁਰੂ ਦੀ ਚਾਕਰੀ ਕੀਤੀ ਹੈ। ਸਾਧ ਸੰਗਤ, ਚਾਅ ਕਰੀ, ਚਾਅ ਨਾਲ ਸੇਵਾ ਹੁੰਦੀ ਹੈ, ਆਖੋ ਸਤਨਾਮ। ਨਹੀਂ ਤਾਂ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਜੇ ਝਾੜੂ ਲੱਗਦਾ ਹੈ ਨਾ, ਸੇਵਾ ਹੁੰਦੀ ਹੈ, ਉਹ ਚਾਅ ਨਾਲ, ਫਿਰ ਉਹਦੇ ਵਿੱਚੋਂ ਫਿਰ ਕਿਰਪਾ ਹੁੰਦੀ ਹੈ, ਮਿਹਰਾਂ ਹੁੰਦੀਆਂ ਨੇ, ਦਾਤਾਂ ਮਿਲਦੀਆਂ ਨੇ ਜਿਹੜੇ ਚਾਅ ਨਾਲ ਸੇਵਾ ਕਰਦੇ ਆ। ਸੇਵਾ ਸੇਵਾ ਵਿੱਚ ਬੜਾ ਹੀ ਫਰਕ ਹੁੰਦਾ ਹੁੰਦੀ। ਸੇਵਾ ਜੋ ਕਈ ਪ੍ਰਕਾਰ ਦੀ ਹੈ, ਇੱਕ ਸੇਵਾ ਜੋ ਕਰੀਦੀ ਮਾਪਿਆਂ ਦੀ, ਇੱਕ ਸੇਵਾ ਜੋ ਪਤੀ ਲਈ ਨਾਰ ਦੀ ਹੈ। ਜਾਨਾਂ ਵਾਰੀਆਂ ਦੇਸ਼ ਦੀ ਸੇਵਾ ਖਾਤਰ, ਤਾਈਓ ਸੇਵਾ ਨੂੰ ਜੱਗ ਨੇ ਮੰਨਿਆ ਹੈ। ਸੇਵਾ ਘੱਟ ਨਹੀਂ ਰੱਬ ਦੀ ਬੰਦਗੀ ਨਾਲੋਂ, ਸੇਵਾਦਾਰਾਂ ਨੇ ਰੱਬ ਨੂੰ ਬੰਨਿਆ ਹੈ।